ਜਰਨੈਲ ਸਿੰਘ, ਥਾਣਾ ਕੋਤਵਾਲੀ ਪਟਿਆਲਾ ਜੀ।
ਸਰ, ਇਹ ਜਿਹੜਾ ਵਿਅਕਤੀ ਨੂੰ ਗ੍ਰਿਫਤਾਰ ਹੋਇਆ, ਇਹਦਾ ਮਾਮਲਾ ਕੀ ਹੈ ਇਹ?
ਇਹ ਨੌਜਵਾਨ ਤਵੱਕਲੀ ਮੋੜ ਤੇ ਉੱਥੇ ਲੋਕਾਂ ਨੂੰ ਥ੍ਰੈਟ ਕਰ ਰਿਹਾ ਸੀਗਾ। ਪੰਜਾਬ ਪੁਲਿਸ ਦੀ ਵਰਦੀ ਸਿਪਾਹੀ ਰੈਂਕ ਦੀ ਪਾ ਕੇ ਲੋਕਾਂ ਨੂੰ ਕਹਿ ਰਿਹਾ ਸੀ, ਆਪਣੀ ਵਹੀਕਲ ਵਗੈਰਾ ਸਾਈਡ 'ਤੇ ਲਾਓ, ਜੇ ਤੁਸੀਂ ਨਾ ਲਾਏ ਤੇ ਮੈਂ ਬੌਂਡ ਕਰਾ ਦਿਆਂਗਾ ਜਾ ਕੇ ਥਾਣਾ ਕੋਤਵਾਲੀ ਪਟਿਆਲਾ। ਹਾਲਾਂਕਿ ਇਹ ਨੌਜਵਾਨ ਸਾਡੇ ਕੋਲ ਪੋਸਟਿੰਗ ਨਹੀਂ ਹੈਗੀ, ਪਰ ਲੋਕਾਂ ਨੂੰ ਥ੍ਰੈਟ ਕਰ ਰਿਹਾ ਸੀਗਾ। ਮੌਕੇ 'ਤੇ ਜਾ ਕੇ ਮੁਖਬਰੀ ਦੇ ਆਧਾਰ 'ਤੇ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਕਿ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਡੇਟ ਸਤਾਈ ਅੱਠ ਤੇਈ ਅੰਡਰ ਸੈਕਸ਼ਨ ਇੱਕ ਸੌ ਇਕਹੱਤਰ, ਚਾਰ ਸੌ ਉੱਨੀ ਅਤੇ ਪੰਜ ਸੌ ਛੇ ਉਹ ਦਰਜ ਕੀਤਾ ਗਿਆ। ਮੌਕੇ ਜਾ ਕੇ ਰੇਡ ਕੀਤੀ ਗਈ, ਮੁ- ਮੁੰਡਾ ਸਮੇਤ ਵਰਦੀ ਸਿਪਾਹੀ ਰੈਂਕ ਦੀ ਸਾਨੂੰ ਮਿਲਿਆ। ਉੱਥੇ ਉਹ ਕਾਬੂ ਕਰਕੇ ਪੁੱਛਗਿੱਛ ਕੀਤੀ, ਜਿਹਨੇ ਆਪਣਾ ਨਾਂ ਜਗਰਾਜ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਪਿੰਡ ਬਿਸ਼ਨਪੁਰਾ, ਥਾਣਾ ਸਦਰ ਸੁਨਾਮ ਦੱਸਿਆ ਜੀ। ਇਹਦੇ ਖਿਲਾਫ ਪਹਿਲਾਂ ਵੀ ਥਾਣਾ ਸਿਟੀ ਸੁਨਾਮ ਮੁਕੱਦਮਾ ਦਰਜ ਹੈ ਜੀ। ਉਹੀ ਸੇਮ ਹੀ ਹੈ। ਇਹ ਜਾਲੀ ਵਰਦੀ ਪਾ ਕੇ ਉੱਥੇ ਰੇਹੜੀ ਵਗੈਰਾ ਵਾਲਿਆਂ ਨੂੰ ਧਮਕੀ ਦਿੰਦਾ ਹੁੰਦਾ ਸੀਗਾ।
ਸਰ, ਕੋਈ ਪੁੱਛਗਿੱਛ ਤੇ ਪਤਾ ਆਇਆ ਕਿ ਇਹ ਪੁਲਿਸ ਦੀ ਵਰਦੀ ਪਾ ਕੇ ਕਿਉਂ ਥ੍ਰੈਟ ਕਰਦਾ ਸੀ?
ਇਹਨੂੰ ਸ਼ੌਂਕ ਸੀਗਾ ਇਹ ਵਰਦੀ ਪਾ ਕੇ ਇੱਦਾਂ ਥ੍ਰੈਟ ਕਰਨ ਦਾ, ਉਹੀ ਇਹਦਾ ਪ- ਪਹਿਲਾਂ ਵਾਲਾ ਜਾਗਿਆ ਜੀ। ਹੋਰ ਕੋਈ ਇਹਨੇ ਕੋਈ ਕ੍ਰਿਮੀਨਲ ਕੇ
ਕੁਝ ਲੋਕਾਂ ਨੂੰ ਡਿਮਾਂਡ ਵੀ ਕਰ ਰਿਹਾ ਸੀ ਪੈਸੇ ਪੂਸੇ ਦੀ ਸਰ?
ਨਹੀਂ ਜੀ, ਦਿਮਾਗ ਇਹਨੇ ਇਹਨੇ ਕੋਈ ਨਹੀਂ ਕੀਤੀ ਪੈਸੇ ਡਿਮਾਂਡ ਦੀ ਕੋਈ, ਸਿਰਫ ਲੋਕਾਂ ਨੂੰ ਇਹੋ ਥ੍ਰੈਟ ਕਰਦੇ, ਆਪਣਾ ਵਹੀਕਲ ਵਗੈਰਾ ਸਾਈਡ 'ਤੇ ਲਾਓ।
ਤੇ ਸਰ, ਇੱਕ ਪੁ- ਪੰਜਾਬ ਪੁਲਿਸ ਦੀ ਵਰਦੀ ਤੇ ਨਾ ਇੱਕ ਬਿੱਲਾ ਹੁੰਦਾ ਹੈ।
ਹਾਂਜੀ।
ਬਿੱਲੇ ਵਿੱਚ ਇਹਦਾ ਨਾਮ ਲਿਖਿਆ ਸੀ ਜਾਂ ਕਿਸੇ ਹੋਰ ਦਾ?
ਨਹੀਂ, ਇਹਦੇ ਨੇਮ ਪਲੇਟ ਲੱਗੀ ਹੈ, ਪਿੱਲਾ ਨਹੀਂ ਹੁੰਦਾ, ਨੇਮ ਪਲੇਟ ਸੀ। ਉਹ ਨੇਮ ਪਲੇਟ 'ਤੇ ਇਹਦਾ ਯੁਵਰਾਜ ਢਿੱਲੋਂ ਨਾਮ ਲਿਖਿਆ ਸੀਗਾ। ਵੀ ਜਿਹੜੀ ਬੈਲਟ ਸੀ ਉਹ ਬਲੈਕ ਲਾਈ ਹੋਈ ਸੀ। ਬਸ।
ਵਰਦੀ ਤੇ ਸਟਾਰ ਵੀ ਸੀ ਭਾਜੀ?
ਨਹੀਂ, ਸਟਾਰ ਨਹੀਂ ਸੀ, ਸਿਰਫ ਸਿਪਾਹੀ ਰੈਂਕ ਦੀ ਸੀਗੀ, ਪੀਪੀ ਵਗੈਰਾ ਲੱਗੀ ਸੀ ਉਹ।
ਤੇ ਹੁਣ ਕਿੱਦਾਂ ਦੀ ਕਾਰਵਾਈ ਕੀਤੀ ਸਰ ਤੁਹਾਡੇ ਵੱਲੋਂ?
ਇਹਦੇ ਖਿਲਾਫ ਮੁਕੱਦਮਾ ਦੇ ਦਿੱਤਾ ਜੀ, ਇਨਵੈਸਟੀਗੇਸ਼ਨ ਜਾਰੀ ਹੈ। ਦਰ- ਦੌਰਾਨ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਕੁਝ ਜਾਣ- ਜਾਣਕਾਰੀ ਜੇ ਪਤਾ ਲੱਗਿਆ ਸਰ ਕਿ ਇਹ ਇਕੱਲਾ ਹੀ ਸੀ ਕਿ ਹੋਰ ਵੀ ਬੰਦੇ ਇਹਦੇ ਨਾਲ?
ਇਹ ਫਿਲਹਾਲ ਤਾਂ ਇਕੱਲਾ ਜੀ।